ਅਦਾ ਨਮਸਕਾਰ ਸਤਿ ਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼ ਜ਼ਿਲ੍ਹਾ ਮਲੇਕੋਲਾ ਦੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਚੋਰੀ ਅਤੇ ਲੁੱਟਖੋਹਾਂ ਕਰਨ ਵਾਲੇ ਦੋ ਦੋਸ਼ੀਆਂ ਨੂੰ ਕੀਤਾ ਕਾਬੂ ਇਸ ਮੌਕੇ ਕਪਤਾਨ ਪੁਲਿਸ ਇਨਵੈਸਟੀਗੇਸ਼ਨ ਮਲੇਕੋਲਾ ਸਤਵਾਰ ਸ਼ਰਮਾ ਵੱਲੋਂ ਹੋਰ ਕੀ ਜਾਣਕਾਰੀ ਦਿੱਤੀ ਆਓ ਸੁਣੀਏ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰੋ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਮਲੇਰ ਕੋਟਲਾ ਜੀ ਦੀ ਯੋਗ ਅਗਵਾਈ ਦੇ ਵਿੱਚ ਮਾੜੇ ਅਨਸਰਾਂ ਵਿਰੁੱਧ ਜਿਹੜੀ ਮਹਾਂ ਵਿੱਢੀ ਹੋਈ ਆ ਉਦੇ ਤਹਿਤ ਆਪ ਸਾਡੇ ਡੀਐਸਪੀ ਦੀਸ਼ਤੀਸ਼ ਕੁਮਾਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਹਰ ਹਰ ਸਿਮਰਨਜੀਤ ਸਿੰਘ ਆਪਣੇ ਜਿਹੜੇ ਸੀਆਈਐਨ ਚਾਰਜ ਆ ਇਹਨਾਂ ਨੂੰ ਏਐਸਸੀ ਹਰਜੀਤ ਸਿੰਘ ਨੇ 22 ਤਰੀਕ ਨੂੰ ਦੋ ਵਿਅਕਤੀਆਂ ਨੂੰ ਗ੍ਰਫਤਾਰ ਕੀਤਾ ਸੀ ਇੱਕ ਹੈਪੀਸੀ ਰਾਮਨਗਰ ਬਸਤੀ ਸੰਗਰੂਰ ਦਾ ਇੱਕ ਸਗਾ ਸਾਹਿਲ ਜਿਹੜਾ ਆਪਣੇ ਮਲੇਰ ਕੋਠਲੇ ਦਾ ਸੀ ਇਹਨਾਂ ਕੋਲੋਂ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਸਿਗੇ ਤੇ ਅਸੀਂ ਸਿਟੀ 2 ਰੂਮਲੇ ਕੋਲ ਦਾ ਮਕਦਮਾ ਦਰਜ ਕਰਾਇਆ ਸੀ ਉਸ ਤੋਂ ਬਾਅਦ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸਗਾ ਰਮਾਂਡ ਦੇ ਵਿੱਚ ਪੁੱਛਗਿੱਛ ਦੇ ਵਿੱਚ ਆਇਆ ਵੀ ਇਹਨਾਂ ਨੇ 6 ਮੋਟਰਸਾਈਕਲ ਲਾਹੌਰ ਜਿਹੜੇ ਆਪਣੇ ਮਲੇਰਕੋਟਲੇ ਤੇ ਮਲੇਰਕੋਟਲੇ ਦੇ ਆਲੇ-ਦੁਆਲੇ ਏਰੀਆ ਤੋਂ ਇਹਨਾਂ ਨੇ ਚੋਰੀ ਕੀਤੇ ਸੀਗੇ ਤੇ 6 ਮੋਟਰਸਾਈਕਲ ਬਰਾਮਦ ਕਰਾਇਆ ਅਜੇ ਤਫ਼ਤੀਸ਼ ਜਾਰੀ ਆ ਕਿ ਕਿਹੜੀ-ਕਿਹੜੀ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਹੋਇਆ ਜਾਂ ਕਿਹੜਾ ਇਹਨਾਂ ਮੁਕੱਦਮਾ ਦਰਜ ਹੈ ਜਾਂ ਨਹੀਂ ਹੈ ਕਿਉਂਕਿ ਇਹਨਾਂ ਨੇ ਨੰਬਰ ਪਲੇਟਾਂ ਵਗੈਰਾ ਸਾਰੀਆਂ ਉਤਾਰੀਆਂ ਹੋਈਆਂ ਆ ਉਹ 82 ਨੰਬਰ ਤੇ ਇੰਡੀਅਨ ਨੰਬਰ ਤੋਂ ਇਹਨਾਂ ਦੇ ਅਸਲ ਮਾਲਕਾਂ ਨੂੰ ਟ੍ਰੇਸ ਕਰਕੇ ਇਹ ਹੈਂਡਓਵਰ ਕੀਤੇ ਜਾਣਗੇ ਪਰ ਹੁਣ ਵੀ ਕਿਸ ਤਰ੍ਹਾਂ ਦਾ ਮੁਲਬਿਸ ਨਹੀਂ ਹੈ ਅ ਹਜੇ ਤਕਤੀਸ਼ ਚੱਲ ਰਹੀ ਆ ਇੱਕ ਸਾਡੇ ਕੋਲ ਪੁਲਿਸ ਰਿਮਾਂਡ ਤੇ ਆ ਤੇ ਪੁੱਛ ਗਏ ਚ ਜੋ ਵੀ ਅੱਗੇ ਸਾਹਮਣੇ ਆ ਸਕਦਾ ਵੀ ਹੋਰ ਵੀ ਕੇਸਾਂ ਚ ਚਲਵਾਉ ਲੋ ਹੁਣ ਕੀ ਪਹਿਲਾਂ ਨਹੀਂ ਪੜੇ ਦੇਖਿਆ ਨਹੀਂ ਨਸ਼ੇ ਦੇ ਆਦੀ ਨਹੀਂ ਅ ਅ ਨਹੀਂ ਜ਼ਿਆਦਾ ਪੜੇ ਲਿਖੇ ਨਹੀਂ ਗੇ ਤੇ ਨਸ਼ੇ ਦੇ ਆਦੀ ਵੀ ਨਹੀਂ ਗੇ ਬਾਕੀ ਹਜੇ ਅੱਗੇ ਪੁੱਛ ਗਏ ਮਕਵਾੜੀਆਂ ਨੇ ਪਹਿਲਾਂ ਕੋਈ ਇਹਨਾਂ ਨੇ ਚੋਰੀ ਕਰਕੇ ਵੇਚੀ ਹੋਇਆ ਉਹਦੇ ਖਿਲਾਫ ਵੀ ਉਹੋ ਜੀ ਕਾਰਵਾਈ ਹੋਊਗੀ